ਕਾਂਗਰਸ ਵੱਲੋਂ ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਰਾਜਪੁਰਾ ਵਿੱਚ ਵੱਡਾ ਇਕੱਠ। ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਅੱਜ ਰਾਜਪੁਰਾ ਦੀ ਅਨਾਜ ਮੰਡੀ ਵਿੱਚ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਵੱਲੋਂ, ਜਿਸ ਵਿੱਚ ਵੱਖ-ਵੱਖ ਹਲਕਿਆਂ ਤੋਂ ਮੌਜੂਦ ਲੋਕਾਂ ਨੇ ਆਏ ਹੋਏ ਆਪਣੇ ਲੀਡਰਾਂ ਦੇ ਭਾਸ਼ਣ ਨੂੰ ਸੁਣਿਆ। ਇਸ ਵਿੱਚ ਵਿਸ਼ੇਸ਼ ਤੌਰ ਤੇ ਛੱਤੀਸਗੜ੍ਹ ਦੇ ਸਾਬਕਾ ਚੀਫ ਮਿਨਿਸਟਰ ਭੂਪੇਸ਼ ਬਘੇਲ ਨੇ ਮਨਰੇਗਾ ਬਚਾਓ ਸੰਗਰਾਮ ਦੇ ਤਹਿਤ ਆਮ ਲੋਕਾਂ ਨੂੰ ਜਾਗਰੂਕ ਕੀਤਾ ਤੇ ਨਰੇਗਾ ਦਾ ਨਾਮ ਬਦਲਣ ਤੇ ਮਹਾਤਮਾ ਗਾਂਧੀ ਦਾ ਅਪਮਾਨ ਕਿਹਾ। ਇਸ ਦੌਰਾਨ ਮੌਜੂਦ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਪੰਜਾਬ ਸਰਕਾਰ ਸਮੇਤ ਕੇਂਦਰ ਦੀ ਸਰਕਾਰ ਦੀ ਸਕੀਮ ਜੀ ਰਾਮ ਜੀ ਸਕੀਮ ਅਤੇ ਉਸ ਵਿੱਚ ਬਦਲਾਅ ਮਜ਼ਦੂਰ ਵਰਗ ਦੇ ਲੋਕਾਂ ਦੇ ਹੱਕਾਂ ਦਾ ਹਨਨ ਹੈ। ਜਿਹੜੀ ਸਰਕਾਰ ਕੋਲ ਪਹਿਲਾਂ ਹੀ ਪੈਸਾ ਨਹੀਂ ਹੈ, ਉਹ ਹੁਣ 60-40 ਦੀ ਰੇਸ਼ੋ ਨਾਲ ਕਿਸ ਤਰ੍ਹਾਂ ਪੈਸਾ ਦੇਵੇਗੀ? ਇਹ ਬਹੁਤ ਵੱਡਾ ਸਵਾਲ ਹੈ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ 15 ਤਰੀਕ ਨੂੰ ਮੁੱਖ ਮੰਤਰੀ ਮਾਨ ਵੱਲੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੀ ਗੱਲ ਕਹੀ ਜਾ ਰਹੀ ਹੈ। ਉੱਥੇ ਸਵਾਲ ਜਵਾਬ ਤਾਂ ਬਾਅਦ ਵਿੱਚ ਹੋਣਗੇ, ਪਹਿਲੇ ਭਗਵੰਤ ਮਾਨ ਲੋਕਾਂ ਦੇ ਸਵਾਲਾਂ ਦਾ ਜਵਾਬ ਤਾਂ ਦੇ ਦੇਵੇ। ਇਸ ਮੌਕੇ ਤੇ ਸਾਬਕਾ ਹਲਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ, ਸਾਧੂ ਸਿੰਘ ਧਰਮਸੋਤ, ਅਰਮਿੰਦਰ ਸਿੰਘ ਰਾਜਾ ਵੜਿੰਗ, ਵਿਸ਼ਨੂੰ ਸ਼ਰਮਾ, ਗੁਰਸ਼ਰਨ ਸਿੰਘ ਰੰਧਾਵਾ, ਅਰੁਣਾ ਚੌਧਰੀ, ਡਾਕਟਰ ਅਮਰ ਸਿੰਘ, ਡਾਕਟਰ ਧਰਮਵੀਰ ਗਾਂਧੀ, ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ ਅਤੇ ਹੋਰ ਕਾਂਗਰਸੀ ਵਰਕਰ ਤੇ ਅਹੁਦੇਦਾਰ ਸ਼ਾਮਲ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਾਜਪੁਰਾ ਤੋਂ ਰਿਪੋਰਟ।
ਦੇਖੋ, ਪਹਿਲਾਂ ਤਾਂ ਅੱਜ ਜਿਹੜਾ ਸਾਡਾ ਇਕੱਠ ਹੈ ਨਾ, ਇਹ ਮਨਰੇਗਾ ਦੇ ਅਧਿਕਾਰਾਂ ਤੇ ਜਿਹੜਾ ਬੀਜੇਪੀ ਨੇ ਡਾਕਾ ਮਾਰਿਆ, ਉਹਦਾ ਵਿਰੋਧ ਕਰਨ ਲਈ ਕਾਂਗਰਸ ਪਾਰਟੀ ਨੇ ਸਾਰੇ ਪੰਜਾਬ ਦੇ ਵਿੱਚ ਕੈਂਪੇਨ ਚਲਾਇਆ। ਔਰ ਮੈਂ ਸਮਝਦਾ ਬੀਜੇਪੀ ਇੱਕ ਸਾਹੂਕਾਰਾਂ ਦੀ ਤੇ ਅਮੀਰਾਂ ਦੀ, ਕਾਰਪੋਰੇਟਾਂ ਦੀ ਪਾਰਟੀ, ਉਹਨਾਂ ਨੇ ਸਾਬਤ ਕਰਤਾ। ਉਹਨਾਂ ਨੇ ਗਰੀਬਾਂ ਦੀ ਸਕੀਮ ਇਹ ਖਤਮ ਕਰ ਦੇਣੀ ਇੰਡੀਆ 'ਚ। ਇਹ ਉਹਦੀਆਂ ਜਿਹੜੀਆਂ ਸ਼ਰਤਾਂ ਬਦਲੀਆਂ, ਜਿਵੇਂ ਕਿ ਕਹਿਤਾ ਕਿ ਸਟੇਟਾਂ 40% ਸ਼ੇਅਰ ਪਾਉਣਗੀਆਂ, ਉਹ ਪਾ ਹੀ ਨਹੀਂ ਸਕਣਗੀਆਂ। ਪੰਜਾਬ ਵਰਗੀ ਸਟੇਟ 4 ਲੱਖ ਕਰੋੜ ਦੀ ਕਰਜ਼ਈ ਹੈ, ਇਹ ਤਾਂ 4 ਰੁਪਏ ਨਹੀਂ ਪਾ ਸਕਦੇ, ਇਹ ਤਾਂ ਤਨਖਾਹ ਨਹੀਂ ਦੇ ਸਕਦੇ, ਇਹ ਤਾਂ EMPLOYEES ਨੂੰ ਡੀਏ ਦੀ 2 ਸਾਲਾਂ ਦੀ ਕਿਸ਼ਤ ਨਹੀਂ ਦੇ ਸਕੇ। ਇਸ ਲਈ ਇਹ ਸਕੀਮ ਅਲਟੀਮੇਟਲੀ ਇਹਨੂੰ ਖਤਮ ਕਰਕੇ ਔਰ ਸਾਰੇ ਲੇਬਰ ਲਾਜ਼ ਦਾ ਕੇਂਦਰੀਕਰਨ ਹੋ ਰਿਹਾ। ਅਸਲ ਵਿੱਚ ਇਹ ਇੱਕ ਫੈਡਰਲ ਢਾਂਚੇ ਤੇ ਵੀ ਬਹੁਤ ਵੱਡਾ ਹਮਲਾ ਬੀਜੇਪੀ ਵੱਲੋਂ। ਪੰਜਾਬ ਵਰਗੀ ਸਟੇਟ ਦੇ ਕੋਲ ਹੁਣ ਕੋਈ ਅਧਿਕਾਰ ਬਾਕੀ ਨਹੀਂ। ਪਹਿਲਾਂ ਜੀਐਸਟੀ ਲੈ ਗਏ, ਵਨ ਨੇਸ਼ਨ ਵਨ ਟੈਕਸ, ਸਾਡੇ ਵਿੱਤੀ ਅਧਿਕਾਰ ਖੋਹ ਲਏ। ਅਸੀਂ ਹਰ ਗੱਲ ਮੰਗਤਾ ਬਣ ਕੇ ਦਿੱਲੀ ਦੇ ਦਰਬਾਰ ਦੇ ਬਾਹਰ ਖੜ੍ਹੇ ਹਾਂ। ਸਾਡੀ ਐਜੂਕੇਸ਼ਨ ਬਾਰੇ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਸਾਡਾ ਵਿਰਸਾ ਸਾਡੇ ਗੁਰੂ ਸਾਹਿਬਾਨਾਂ ਦਾ, ਮਹਾਰਾਜਾ ਰਣਜੀਤ ਸਿੰਘ ਜੀ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਨਹੀਂ ਪੜ੍ਹਾ ਸਕਦੇ। ਇਸ ਲਈ ਅੱਜ ਦੇ ਇਸ ਕੈਂਪੇਨ ਦੇ ਤਹਿਤ ਅਸੀਂ ਨਿਖੇਧੀ ਕੀਤੀ ਆ ਔਰ ਮੰਗ ਕੀਤੀ ਆ ਕਿ ਜਿਹੜਾ ਇਹਦਾ ਓਰੀਜਨਲ ਨਾਮ ਤੇ ਓਰੀਜਨਲ ਕਰੈਕਟਰ ਹੈ ਮਨਰੇਗਾ ਸਕੀਮ ਦਾ, ਉਹ ਬਹਾਲ ਕੀਤਾ ਜਾਵੇ।
ਅੱਛਾ, ਆਤਿਸ਼ੀ ਦੀ
ਖਿਲਾਫ ਪਰਚਾ ਦਰਜ ਹੈ, ਉਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਗੱਲ ਇਹ ਆ ਕਿ ਜਿਹੜਾ ਆਤਿਸ਼ੀ ਵਾਲਾ ਮਸਲਾ ਹੈ, ਬੜਾ ਹਾਸੋਹੀਣਾ ਵੀ ਆ। ਇਹ ਤਾਂ ਉਹ ਗੱਲ ਹੋ ਗਈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਗਲਤੀ ਤਾਂ ਕੀਤੀ ਆਤਿਸ਼ੀ ਮਾਰਲੇਨਾ ਨੇ, ਲੀਡਰ ਆਫ ਆਪੋਜੀਸ਼ਨ ਨੇ, ਜਦੋਂ ਉਹਨੇ ਤੈਸ਼ ਵਿੱਚ ਆਣ ਕੇ ਗੁਰੂਆਂ ਦੀ ਬੇਅਦਬੀ ਕੀਤੀ, ਉਹਨਾਂ ਦੇ ਖਿਲਾਫ ਅਪਸ਼ਬਦ ਬੋਲੇ। ਉਹ ਗੱਲਾਂ ਸਾਰੀਆਂ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਸ ਦੇ ਵਿੱਚ ਕੈਪਚਰ ਹੋ ਗਈਆਂ, ਵੀਡੀਓ ਤੇ ਵੀ ਕੈਪਚਰ ਹੋ ਗਈਆਂ। ਜਿਹੜੇ ਉੱਥੇ ਰਿਕਾਰਡਰ ਬੈਠਦੇ ਨੇ, ਉਹਨਾਂ ਨੇ ਉਹਦੇ ਸ਼ਬਦ ਰਿਕਾਰਡ ਕਰ ਲਏ। ਅੱਛਾ, ਕੇਜਰੀਵਾਲ ਤੇ ਆਮ ਆਦਮੀ ਪਾਰਟੀ ਕਹਿੰਦੇ ਬੜੇ ਅਸੂਲੀ ਪਾਰਟੀਆਂ, ਇਹਨਾਂ ਨੇ ਉਹਦੇ ਖਿਲਾਫ ਤਾਂ ਕੋਈ ਐਕਸ਼ਨ ਨਹੀਂ ਲਿਆ, ਉਹਨੂੰ ਭਜਾ ਦਿੱਤਾ ਖਰੇ ਗੋਆ। ਤੇ ਉਲਟਾ ਪਰਸੋਂ ਰਾਤੀ ਸਾਡੇ ਪੰਜਾਬ ਦੇ ਕੁਝ ਲੀਡਰਾਂ, ਮੇਰੇ ਸਮੇਤ ਚਾਰ ਪੰਜ ਲੀਡਰਾਂ ਦੇ ਖਿਲਾਫ ਇੱਕ FIR Jalandhar commissioner ਨੇ ਦਰਜ ਕਰਤੀ। ਪਤਾ ਇਹ ਲੱਗਿਆ ਕਿ ਕਮਿਸ਼ਨਰ ਨੇ ਬੜਾ ਸਮਝਾਇਆ ਕਿ ਇਹ ਸਾਡੀ ਡੋਮੇਨ ਨਹੀਂਗੀ, ਇਹ ਵੀਡੀਓ ਦਿੱਲੀ ਵਿਧਾਨ ਸਭਾ ਦੀ, ਉਹ ਆਟੋਨੋਮਸ ਬਾਡੀ ਆ, ਉਸ ਵੀਡੀਓ ਤੇ ਅਸੀਂ ਨਹੀਂ ਕੁਝ ਕਰ ਸਕਦੇ। ਲੇਕਿਨ ਚਲੋ, ਇਹਨਾਂ ਨੇ ਜਿੱਦਾਂ ਇਹਨਾਂ ਦੀ ਆਦਤ ਬਣੀ ਆ, ਬਦਲਾਖੋਰ ਨੇ, ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਇਆ, ਇਹਨਾਂ ਨੇ ਉਹ ਪਰਚਾ ਦਰਜ ਕਰਤਾ। ਔਰ ਕੱਲ ਰਾਤੀ ਫਿਰ ਸਪੀਕਰ ਦਿੱਲੀ ਨੇ ਇਹਦੀ ਕੋਗਨੀਜੈਂਸ ਲਈ ਆ। ਉਹਨਾਂ ਨੇ ਕਿਹਾ ਕਿ ਇਹ ਵੀਡੀਓ ਜਿਹੜੀ ਬੋਲੀ ਆ ਆਤਿਸ਼ੀ, ਇਹ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਆ, ਇਹ ਅਸੀਂ ਇਹਦੇ ਖਿਲਾਫ ਕਾਰਵਾਈ ਕਰਨ ਦੇ ਸਮਰੱਥ ਆ। ਉਹਨਾਂ ਨੇ ਕਮਿਸ਼ਨਰ ਜਲੰਧਰ ਨੂੰ ਨਾਲੇ ਤਾਂ ਪ੍ਰਿਵਿਲੇਜ ਨੋਟਿਸ ਕੱਢਤਾ ਵਾ ਔਰ ਦਿੱਲੀ ਜਿਹੜਾ ਸ਼ਾਇਦ DGP Punjab ਨੂੰ ਵੀ ਤਲਬ ਕਰਨਗੇ। ਇਹਨਾਂ ਦੇ ਖਿਲਾਫ ਹੁਣ ਢੁਕਵੀਂ ਕਾਰਵਾਈ ਦੀ ਡਿਮਾਂਡ ਵੀ ਅਸੀਂ ਕਰਦੇ ਹਾਂ ਤੇ ਜਿਹੜਾ ਸਾਡੇ ਖਿਲਾਫ ਝੂਠਾ ਪਰਚਾ ਦਰਜ ਕੀਤਾ, ਉਹ ਇੱਕ ਸਪਸ਼ਟ ਹੋ ਗਿਆ ਕਿ ਪੰਜਾਬ ਦੇ ਵਿੱਚ ਕੋਈ ਵੀ ਆਜ਼ਾਦ ਨਹੀਂਗਾ। ਅਗਰ ਮੀਡੀਆ ਸਿਰਫ ਇੰਨਾ ਹੀ ਪੁੱਛਦਾ ਕਿ ਭਗਵੰਤ ਦੀ ਗੈਰ ਹਾਜ਼ਰੀ ਵਿੱਚ ਇਹ ਹੈਲੀਕਾਪਟਰ ਕਿਸ ਨੇ ਉਡਾਇਆ, ਤੇ ਉਹਨਾਂ ਤੇ ਵੀ ਪਰਚਾ ਦਰਜ ਹੁੰਦਾ। ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਉਹਨਾਂ ਦਾ ਅੰਦੋਲਨ ਖਦੇੜਤਾ। ਤਾਂ ਮੈਂ ਦੁਬਾਰਾ ਦੁਬਾਰਾ ਕਹਿਣਾ ਚਾਹੁੰਦਾ ਕਿ Punjab ultimately has been turned into a police state. ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਰਾਜਨੀਤੀ ਆ, ਵੋਟਾਂ ਦੀ ਚੋਰੀ ਤੋਂ ਲੈ ਕੇ ਲੋਕਾਂ ਦੇ ਪਰਚੇ ਦਰਜ ਕਰਨ ਤੋਂ ਲੈ ਕੇ, ਉਹ ਕੇਵਲ ਤੇ ਕੇਵਲ ਪੁਲਿਸ ਦੇ ਸਹਾਰੇ ਚੱਲ ਰਹੀ ਆ। ਬਹੁਤ ਬੁਰੀ ਤਰ੍ਹਾਂ ਨਾਲ ਮਾਰ ਖਾਣਗੇ ਔਰ ਰਹਿੰਦਾ ਖੁੰਦਾ ਅਕਾਲ ਤਖਤ ਨਾਲ ਮੱਥਾ ਲਾ ਕੇ ਭਗਵੰਤ ਮਾਨ ਜਿਹੜਾ ਉਹ ਖਤਮ ਹੋ ਜਾਵੇਗਾ ਸਿਆਸੀ ਤੌਰ ਤੇ।
ਐਫਐਸਐਲ ਦੀ ਰਿਪੋਰਟ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਇਕਬਾਲ ਸਿੰਘ ਨੇ ਬਿਆਨ ਦਿੱਤੇ ਨੇ ਕਿ ਐਫਐਸਐਲ ਦੀ ਜਾਂਚ ਕਰਾਈ ਗਈ ਹੈ, ਉਸ ਵੀਡੀਓ ਨਾਲ ਛੇੜਛਾੜ।
ਇਕਬਾਲ ਸਿੰਘ ਇਹਨਾਂ ਦਾ ਆਪਣਾ ਇੱਕ ਹੱਥ ਠੋਕਾ ਜੀ ਬੋਕਰ ਪਾਰਟੀ ਦਾ, ਐਦਾਂ ਦੇ ਜਿੱਥੋਂ ਮਰਜ਼ੀ ਇਹ ਲੈ ਲੈਣ। ਅੱਛਾ, ਮੈਨੂੰ ਦੱਸੋ, ਭਗਵੰਤ ਮਾਨ ਦੀ ਕਿਸੇ ਵੀਡੀਓ ਦੀ ਫੋਰੈਂਸਿਕ ਜਾਂਚ ਕਰਾਈ? ਉਹਦੀ ਪਹਿਲਾਂ ਇੱਕ ਇਮੋਰਲ ਵੀਡੀਓ ਆਈ ਰਸ਼ੀਅਨ ਔਰਤ ਨਾਲ, ਉਹਦੀ ਜਾਂਚ ਨਹੀਂ ਕਰਾਈ, ਉਹਦਾ ਹੀ ਕਹਿਤਾ ਇੱਕ ਤਰਫਾ ਕਿ ਇਹ AI ਆ। ਹੁਣ ਉਹਨੇ ਸ਼ਰਾਬ ਗੁਰੂ ਸਾਹਿਬ ਦੀ ਫੋਟੋਆਂ ਦੇ ਉੱਤੇ ਤੁਪਕੇ ਜਿਹੜੇ ਮਾਰੇ ਨੇ, ਬਹੁਤ ਵੱਡੀ ਬੇਅਦਬੀ ਕੀਤੀ ਆ, ਉਹਦਾ ਹੀ ਕਹਿਤਾ। ਅਵਲ ਤਾਂ ਭਗਵੰਤ ਮਾਨ ਨੇ ਅੱਜ ਤੱਕ ਡਿਨਾਈ ਨਹੀਂ ਕੀਤੀ ਉਸ ਨੂੰ, ਤੇ ਉਹਦਾ ਹੀ ਕਹਿਤਾ ਜੀ ਕਿ AI ਦਾ ਕੰਮ ਹੈ। ਜਦੋਂ ਇਹਨਾਂ ਨੂੰ ਸੂਟ ਕਰਦਾ ਉਦੋਂ AI ਦਾ ਕੰਮ ਹੈ, ਤੇ ਜਦੋਂ ਕਿਸੇ ਪਰਚਾ ਦਰਜ ਕਰਨਾ ਉਦੋਂ ਆਪੇ ਹੀ ਫੋਰੈਂਸਿਕ ਲੈਬ ਤੋਂ ਲਾਈਟਨਿੰਗ ਸਪੀਡ ਤੇ। ਕਦੀ ਦੇਖਿਆ ਫੋਰੈਂਸਿਕ ਲੈਬ? ਮਤਲਬ ਅਕਸਰ ਪਰਸੋਂ ਦੀ ਗੱਲ ਹੈ ਵੀਡੀਓ, ਤੇ ਕੱਲ ਉਹਨਾਂ ਨੇ ਜਲੰਧਰ ਕਿਤੇ ਲਿਆਂਦੀ ਤੇ ਫਿਰ ਮੋਹਾਲੀ ਦੀ ਲੈਬ ਤੋਂ ਕਿਹੜੇ ਵੇਲੇ ਫੋਰੈਂਸਿਕ ਦੀ ਲੈ ਲਈ? ਦਿੱਲੀ ਦੀ ਸਪੀਕਰ ਨੇ ਇਸ ਵੀਡੀਓ ਨੂੰ ਵੈਰੀਫਿਕੇਸ਼ਨ ਲਈ ਇੰਡੀਪੈਂਡੈਂਟ ਲੈਬੋਰੇਟਰੀ ਕੋਲ ਭੇਜਿਆ ਹੋਇਆ ਵਾ, ਉਹਦਾ ਇੰਤਜ਼ਾਰ ਕਰਨਾ ਚਾਹੀਦਾ ਸੀ। 15 ਦਿਨ ਦਾ ਨੋਟਿਸ ਅਤੀਸ਼ੀ ਮਾਰਲੇਨਾ ਨੂੰ ਦਿੱਤਾ ਹੋਇਆ।
ਇਹਨਾਂ ਦੀ ਕਾਰਜਸ਼ੈਲੀ ਤੋਂ ਸਪਸ਼ਟ ਹੋਗਾ ਕਿ ਬੜੇ ਵੱਡੇ ਬਦਲਾਖੋਰ ਨੇ। ਔਰ ਮੈਂ ਗੱਲ ਕਹਿ ਰਿਹਾ ਸੀਗਾ ਕਿ ਉੱਥੇ ਅਕਾਲ ਤਖਤ ਨਾਲ ਮੱਥਾ ਲਾਉਣ ਚੱਲਿਆ। ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਜਾਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਤੁਸੀਂ ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਰਗਾੜੀ ਸਮੇਤ ਤੇ ਬਹਿਬਲ ਕਲਾਂ 'ਚ ਦੋ ਮੁੰਡੇ ਕਤਲ ਕੀਤੇ ਗਏ, 4 ਸਾਲਾਂ 'ਚ ਤੁਸੀਂ ਉਹਦਾ ਇਨਸਾਫ ਕਿਉਂ ਨਹੀਂ ਦਿੱਤਾ? ਤੁਹਾਡੇ ਸੁਪਰੀਮੋ ਕੇਜਰੀਵਾਲ ਨੇ ਕਿਹਾ 24 ਘੰਟਿਆਂ 'ਚ ਇਨਸਾਫ, ਕੁਲਤਾਰ ਸੰਧਵਾਂ ਨੇ ਸਹੁੰ ਖਾਧੀ ਆ ਲੋਕਾਂ ਦੀ ਹਾਜ਼ਰੀ 'ਚ ਕਿ ਮੈਂ 1.5 ਮਹੀਨੇ 'ਚ ਇਨਸਾਫ ਲੈ ਕੇ ਦਊਂਗਾ। ਭਗਵੰਤ ਮਾਨ ਨੇ ਅਨੇਕਾਂ ਵਾਰ ਕਿਹਾ, ਅੱਜ ਤੱਕ ਉਹਦੇ 'ਚ ਕੋਈ ਪੁਖਤਾ ਇਨਸਾਫ ਨਹੀਂਗਾ। ਡੇਰਾ ਸੱਚਾ ਸੌਦਾ ਦਾ ਜਿਹੜਾ ਮੇਨ ਪੈਰੋਕਾਰ ਪ੍ਰਦੀਪ ਕਲੇਰ, ਉਹਨੇ ਅਦਾਲਤ ਵਿੱਚ ਸਵੀਕਾਰ ਕੀਤਾ ਕਿ ਸਾਨੂੰ ਸਭ ਕੁਝ ਬੇਅਦਬੀਆਂ ਦੇ ਆਦੇਸ਼ ਡੇਰੇ ਸੱਚਾ ਸਾਧ ਵੱਲੋਂ ਆਉਂਦੇ ਸੀਗੇ। ਡੇਰਾ ਸੱਚਾ ਸੌਦਾ ਸਾਧ ਦਾ ਇੱਕ ਦਿਨ ਦਾ ਵੀ ਕੋਈ ਪ੍ਰੋਡਕਸ਼ਨ ਵਾਰੰਟ ਤੇ ਰਿਮਾਂਡ ਨਹੀਂ ਲਿਆ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਮੌੜ ਬੰਬ ਬਲਾਸਟ 'ਚ 7-8 ਬੱਚੇ ਮਾਰੇ ਗਏ ਸੀ 2017 ਦੀ ਚੋਣ ਤੋਂ ਪਹਿਲਾਂ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਸੋ ਸਿਲੈਕਟਿਵ ਐਕਸ਼ਨ ਕਰਕੇ ਕਿ ਅਸੀਂ 328 ਸਰੂਪਾਂ ਤੇ ਜੀ ਕਾਰਵਾਈ ਕਰਤੀ ਆ, ਇਹ ਆਪਣੇ ਆਪ ਨੂੰ ਪੰਥਕ ਸਫਾਂ ਦੇ ਵਿੱਚ ਸਾਬਤ ਕਰਨਾ ਚਾਹੁੰਦੇ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਨੇ ਵੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਉਹਦਾ ਰਿਹਾ ਕੱਖ ਨਹੀਂਗਾ ਔਰ ਆਉਣ ਵਾਲੇ ਸਮੇਂ
ਖਹਿਰਾ ਸਾਹਿਬ, ਆਮ ਆਦਮੀ
ਖਹਿਰਾ ਸਾਹਿਬ, ਤੁਹਾਨੂੰ ਕਿਉਂ
ਤੁਹਾਨੂੰ ਸਾਬਤ ਹੋ।
ਪਾਰਟੀ ਧਰਨੇ ਦੇਣ ਜਾ ਰਹੀ ਹੈ ਹੁਣ।
ਟਾਰਗੇਟ ਕਰਕੇ ਰੱਖਦੇ ਹਰ ਵਾਰੀ?
ਪੜਨ ਦੇਖੋ, ਮੇਰੀ ਜਦੋਂ ਕੋਈ ਦਲੀਲ ਦਾ ਜਵਾਬ ਨਹੀਂਗਾ, ਲਫ਼ਜ਼ਾਂ ਦਾ ਜਵਾਬ ਨਹੀਂਗਾ, ਨਾ ਮੈਨੂੰ ਵਿਧਾਨ ਸਭਾ 'ਚ ਬੋਲਣ ਦਿੰਦੇ।
ਤੁਹਾਨੂੰ ਕਿਉਂ ਟਾਰਗੇਟ ਕਰਦੇ ਆ ਜੀ?
ਮੈਨੂੰ ਇਕੱਲੇ ਨੂੰ ਵਿਧਾਨ ਸਭਾ 'ਚੋਂ ਸਪੀਕਰ ਨੇ ਮਿੱਥ ਕੇ ਬਾਹਰ ਕੱਢਿਆ। ਇਹਦਾ ਮਤਲਬ ਕਿ ਉਹ ਡਰਦੇ ਨੇ, ਘਬਰਾਉਂਦੇ ਨੇ, ਉਹਨਾਂ ਕੋਲ ਦਲੀਲ ਨਹੀਂ। ਜਦੋਂ ਦਲੀਲ ਨਹੀਂਗੀ ਫਿਰ ਉਹ ਕੀ ਕਹਿੰਦੇ ਹੁੰਦੇ ਕਿ ਜੱਟ ਜੱਫਾ ਮਾਰ ਕੇ ਪੁਲਿਸ ਦੇ ਰਾਹੀਂ ਝੂਠੇ ਪਰਚੇ ਦਰਜ ਕਰਾਉਂਦੇ ਨੇ।
ਆਮ ਆਦਮੀ ਪਾਰਟੀ ਅੱਜ ਉਹਨਾਂ ਲੀਡਰਾਂ ਦੇ ਘਰ ਦੇ ਬਾਹਰ ਧਰਨੇ ਦੇਣ ਜਾ ਰਹੀ ਹੈ ਜਿਨ੍ਹਾਂ ਨੇ ਆਤਿਸ਼ੀ ਦੀ ਵੀਡੀਓ ਆਪਣੇ ਸੋਸ਼ਲ ਪਲੇਟਫਾਰਮ ਦੇ ਉੱਤੇ ਦਿੱਤੀ, ਚਾਹੇ ਤੁਸੀਂ ਹੋ ਗਏ, ਬੀਜੇਪੀ ਦੇ ਲੀਡਰ ਹੋ ਗਏ, ਚਾਹੇ ਪ੍ਰਗਟ ਸਿੰਘ ਹੋ ਗਏ।
ਕਦੀ ਸਰਕਾਰ, ਕਦੀ ਇਹੋ ਜਿਹੀ ਸਰਕਾਰ ਦੇਖੀ ਜਿਹੜੀ ਸਰਕਾਰ ਵਿੱਚ ਰਹਿ ਕੇ ਧਰਨੇ ਮਾਰਦੇ? ਪਹਿਲੇ ਮੂਰਖ ਬੰਦੇ ਮੈਂ ਦੇਖੇ ਨੇ ਇਦਾਂ ਦੇ। 50 ਧਰਲੇ, ਸਾਡੇ ਸਿਹਤ ਤੇ ਕੋਈ ਅਸਰ ਨਹੀਂਗਾ। ਔਰ ਮੈਂ ਤੁਹਾਨੂੰ ਕਹਿ ਤਾਂ ਰਿਹਾ ਵਾਂ ਕਿ ਇਹ ਅਤੀਸ਼ੀ ਦਾ ਗੁਨਾਹ ਤਾਂ ਸਾਬਤ ਹੋ ਗਿਆ ਵਾ, ਜਦ ਸਪੀਕਰ ਦਿੱਲੀ ਨੇ ਕਮਿਸ਼ਨਰ ਜਲੰਧਰ ਨੂੰ ਨੋਟਿਸ ਕੱਢਤਾ ਵਾ ਕਿ ਤੁਹਾਡੀ ਕੋਈ ਅਧਿਕਾਰ ਖੇਤਰ ਨਹੀਂ ਸੀਗਾ, ਤੁਹਾਨੂੰ ਪੇਸ਼ ਹੋ ਕੇ ਤੁਹਾਨੂੰ ਸਜ਼ਾ ਦੇਵਾਂਗੇ। ਔਰ ਉਹ ਵੀਡੀਓ ਵੈਰੀਫਿਕੇਸ਼ਨ ਜਿਹੜੀ ਆ ਉਹਨਾਂ ਨੇ ਦਿੱਲੀ ਦੀ ਫੋਰੈਂਸਿਕ ਲੈਬ ਨੂੰ ਦਿੱਤੀ ਆ ਔਰ ਦਿੱਲੀ ਦੀ ਵਿਧਾਨ ਸਭਾ ਦੇ ਲਾਈਵ ਪ੍ਰੋਸੀਡਿੰਗ ਦਾ ਹਿੱਸਾ ਵਾ, ਉੱਥੇ ਰਿਕਾਰਡਰਸ ਨੇ ਰਿਕਾਰਡ ਕੀਤਾ। ਇਸ ਕਰਕੇ ਇਹ ਸਾਰੇ ਦਿੱਲੀ ਦੇ ਆਦੇਸ਼ਾਂ ਤੇ ਚੱਲਦੇ ਨੇ। ਦਿੱਲੀ ਭਗਵੰਤ ਮਾਨ ਤੋਂ ਬਾਹਰ ਹੋ ਕੇ ਸਿੱਧੇ ਡਾਇਰੈਕਟਲੀ ਆ ਜਿਹੜੇ ਬੰਧੂਆ ਮਜ਼ਦੂਰ ਇੱਥੇ ਥੱਲੇ ਪੰਜਾਬ ਦੇ ਵਿੱਚ ਨੇ, ਉਹਨਾਂ ਕੋਲ ਇਦਾਂ ਦੇ ਧਰਨੇ ਧੁਰਨੇ ਲਵਾਉਣ ਦੀ, ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਇਦਾਂ ਦੇ ਧਰਨਿਆਂ ਦਾ ਸਾਡੀ ਸਿਹਤ ਤੇ ਕੋਈ ਅਸਰ ਨਹੀਂ। ਆਪਣਾ ਕੰਮ ਇਦਾਂ ਹੀ ਕਰਦੇ ਰਵਾਂਗੇ।
27 ਚ ਕਿਵੇਂ ਦੇ ਰਹੇ ਹੋ ਕਾਂਗਰਸ ਦਾ ਭਵਿੱਖ ਜੀ?
ਕਾਂਗਰਸ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਵਧੀਆ ਤਰੀਕੇ ਨਾਲ ਇਕੱਠ ਹੋ ਰਹੇ ਨੇ। 27 ਵਿੱਚ ਅਵਸ਼ ਕਾਂਗਰਸ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ ਸਰਕਾਰ ਬਣਾਵੇਗੀ।
ਸਰ, ਇਹ ਜਿਹੜੀਆਂ
ਸੀਐਮ ਦਾ ਫੈਸਲਾ ਹੋਇਆ ਜੀ ਕੋਈ? ਸੀਐਮ ਦਾ ਫੈਸਲਾ ਹੋਇਆ?
ਸੀਐਮ ਫੇਸ ਦਾ ਕੋਈ, ਸੀਐਮ ਫੇਸ ਦਾ ਪਾਰਟੀ ਦੀ ਸਾਡੀ ਲੀਡਰਸ਼ਿਪ ਅਲਟੀਮੇਟਲੀ ਉਹ ਡਿਸਾਈਡ ਕਰਨ ਵਾਲੇ ਨੇ ਔਰ ਕਲੈਕਟਿਵ ਐਮਐਲਏਸ ਡਿਸਾਈਡ ਕਰਦੇ ਨੇ। ਇਹ ਬਹੁਤ ਪ੍ਰੀਮੈਚੁਰ ਹਾਈਪੋਥੈਟੀਕਲ ਕੁਐਸਚਨਸ ਨੇ ਜੀ।
ਸਰ, ਇਹ ਜਿਹੜੀਆਂ ਪੰਜਾਬ ਵਿੱਚ ਰੈਲੀਆਂ ਹੋ ਰਹੀਆਂ ਮਨਰੇਗਾ ਦੇ ਖਿਲਾਫ, ਲੱਗਦਾ ਇਸ ਦਾ ਕੁਝ ਫਰਕ ਪਏਗਾ, ਯੂ ਟਰਨ ਲਏਗੀ ਸਰਕਾਰ?
ਦੇਖੋ, ਡੈਮੋਕ੍ਰੇਸੀ ਦੇ ਵਿੱਚ ਸਾਡੇ ਕੋਲ ਕੀ ਆ, ਅਸੀਂ ਹਥਿਆਰ ਤਾਂ ਚੱਕ ਨਹੀਂ ਸਕਦੇ। ਸਾਡੇ ਕੋਲ ਇਹੀ ਪਬਲਿਕ ਕੈਂਪੇਨ ਦਾ ਸਿਸਟਮ ਹੈ ਔਰ ਕਾਂਗਰਸ ਨੇ ਨਾ ਸਿਰਫ ਪੰਜਾਬ 'ਚ ਦੇਸ਼ ਵਿਆਪਕ ਕੈਂਪੇਨ ਲਾਂਚ ਕੀਤਾ, ਪਾਰਲੀਮੈਂਟ ਤੋਂ ਲੈ ਕੇ ਸੱਥਾਂ ਤੱਕ ਸਾਰੇ ਦੇਸ਼ ਵਿੱਚ ਇਸ ਵਕਤ ਕੈਂਪੇਨ ਆ। ਔਰ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਮਨਰੇਗਾ ਗਰੀਬਾਂ ਦੀ ਸਕੀਮ ਆ, ਗਰੀਬਾਂ ਨੂੰ ਇਹਦੇ ਨਾਲ ਰੋਜ਼ਗਾਰ ਕਰੋੜਾਂ ਪਰਿਵਾਰਾਂ ਨੂੰ ਮਿਲਿਆ, ਇਹ ਬਹਾਲ ਕੀਤੀ ਜਾਣੀ ਚਾਹੀਦੀ ਹੈ ਜੀ।
ਚੰਨੀ ਜੀ ਨਹੀਂ ਦਿਖਾਈ ਦੇ ਰਹੇ ਜੀ, ਐਡੀ ਐਡੀ ਵੱਡੀਆਂ ਰੈਲੀਆਂ ਹੋ ਰਹੀਆਂ ਨੇ,
ਕਿਤੇ ਸ਼ਾਇਦ ਹੋ ਸਕਦਾ ਕਈ ਵਾਰੀ ਆਊਟ ਆਫ ਪੰਜਾਬ ਨਾ ਹੋਣ ਜਾਂ ਉਹ ਕਿਤੇ ਆਪਣੇ ਕਿਸੇ ਘਰੇਲੂ ਕੰਮਾਂ ਕਰਕੇ ਅਵਸ਼ ਨਹੀਂ ਆ ਰਹੇ, ਤਾਂ ਇੱਕ ਅੱਧੇ ਦਿਨ ਚ ਆ ਜਾਣਗੇ ਡੈਫੀਨਿਟ। ਨਾਲ ਹੀ ਨੇ, ਸਾਰੇ ਇਕੱਠੇ ਹੀ ਆ।
ਲਗਾਓ ਲੱਕੀ।
ਨਹੀਂ, ਕਿਉਂ ਰੈਲੀ ਦਾ ਅਸਰ ਨਹੀਂ ਹੋਏਗਾ ਜੀ? ਤੁਸੀਂ ਮੈਨੂੰ ਇਹ ਦੱਸੋ, ਹਜ਼ਾਰਾਂ ਬੰਦੇ ਇਕੱਠੇ ਹੋਏ, ਜਦੋਂ ਹਜ਼ਾਰਾਂ ਬੰਦੇ ਇਕੱਠੇ ਹੁੰਦੇ ਨੇ, ਇੱਥੇ 10 ਬੰਦੇ ਇਕੱਠੇ ਹੋ ਜਾਣ ਉਹਦਾ ਅਸਰ ਸ਼ੁਰੂ ਹੋ ਜਾਂਦਾ, ਇੱਥੇ ਤੇ ਹਜ਼ਾਰਾਂ ਇਕੱਠੇ ਹੋਏ ਨੇ।
ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ ਬਾਜਵਾ ਸਾਹਿਬ?
ਲਾਅ ਐਂਡ ਆਰਡਰ ਨਾਂ ਦੀ ਤੇ ਚੀਜ਼ ਹੀ ਹੈ ਨਹੀਂ ਜੀ। ਜਿੱਥੇ ਆਪ ਦਾ ਇੱਕ ਸਰਪੰਚ ਵਲਟੋਹੇ ਦਾ ਦਿਨ ਦਿਹਾੜੇ 3 ਵਜੇ ਇੱਕ ਸ਼ਾਦੀ ਦੇ ਵਿੱਚ, ਜਿੱਥੇ ਉਹਨਾਂ ਦਾ ਵਲਟੋਹੇ ਦਾ ਐਮਐਲਏ ਵੀ ਹਾਜ਼ਰ ਸੀ, ਉਹਨੂੰ ਪੁਆਇੰਟ ਬਲੈਂਕ ਰੇਂਜ ਤੋਂ ਆ ਕੇ ਪਿਛਲੇ ਪਾਸਿਓਂ ਗੋਲੀ ਮਾਰ ਕੇ ਚਲੇ ਜਾਂਦੇ ਨੇ। ਲਾਅ ਐਂਡ ਆਰਡਰ ਇੱਥੇ ਕਿਹੜਾ ਜੀ? ਜੇ ਲਾਅ ਐਂਡ ਆਰਡਰ ਹੋਏ ਤਾਂ ਭਗਵੰਤ ਮਾਨ ਨੂੰ 1000 ਬੰਦਾ ਆਪਣੇ ਨਾਲ ਸਿਕਿਉਰਿਟੀ ਦਾ ਕੈਰੀ ਕਰਨ ਦੀ ਲੋੜ ਹੀ ਨਹੀਂ, 100 ਬੰਦਾ ਕੇਜਰੀਵਾਲ ਨੂੰ ਨਾਲ ਰੱਖਣ ਦੀ ਲੋੜ ਕੋਈ ਨਹੀਂ ਜੀ। ਇਹ ਤਾਂ ਕਹਿੰਦੇ ਸੀ ਕਿ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ੍ਹੇ। ਹੁਣ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ, ਕੇਜਰੀਵਾਲ ਵੀ ਇੱਥੇ ਆ ਕੇ ਬਹਿ ਗਿਆ, ਸਿਸੋਦੀਆ ਵੀ ਇੱਥੇ ਆ ਕੇ ਬਹਿ ਗਿਆ, ਸਤਿੰਦਰ ਜੈਨ ਵੀ ਚੰਡੀਗੜ੍ਹ ਬਹਿ ਗਿਆ। ਪੰਜਾਬ ਦੀ ਵੱਡੇ ਪੈਮਾਨੇ ਤੇ ਲੁੱਟ ਕੀਤੀ ਜਾ ਰਹੀ ਜੀ।
ਜਿਹੜਾ ਭਗਵੰਤ ਮਾਨ ਨੂੰ 15 ਤਰੀਕ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੇ ਜਿਹੜਾ ਪੇਸ਼ ਹੋਣ ਲਈ ਗਿਆ, ਉਹ ਕਹਿੰਦੇ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ।
ਦੇਖੋ, ਮੇਰੀ ਇੱਕ ਸੁਣੋ, ਪੰਜਾਬੀ ਜਿੰਨੇ ਨੇ ਉਹ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਸਾਡੇ ਇੰਸਟੀਟਿਊਸ਼ਨਸ ਨੇ ਸਿੱਖਾਂ ਦੇ, ਉਹਨਾਂ ਦੀ ਸਾਰੇ ਕਦਰ ਕਰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਸਿੱਖ ਇੰਸਟੀਟਿਊਸ਼ਨਸ ਦੀ ਮਾਨ ਤੇ ਮਰਿਆਦਾ ਬਰਕਰਾਰ ਰਹਿਣੀ ਚਾਹੀਦੀ ਹੈ। ਮੈਂ ਇਹਨੂੰ ਕਹਿਣਾ ਚਾਹਾਂਗਾ, ਤੂੰ ਅੰਦਰ ਸਵਾਲ ਜਵਾਬ ਕੀ ਕਰਨਾ ਕੀ ਨਹੀਂ ਕਰਨਾ ਉਹ ਤੇ ਬਾਅਦ ਦੀ ਗੱਲ ਹੈ, ਪਹਿਲੇ ਪੰਜਾਬ ਦੇ ਲੋਕ ਪੁੱਛ ਰਹੇ ਨੇ, ਜਿਹੜੀ ਤੁਸੀਂ ਪੰਜਾਬ 'ਚ ਲੁੱਟ ਕਰ ਰਹੇ ਹੋ ਭਗਵੰਤ ਮਾਨ ਜੀ, ਉਹਦਾ ਜਵਾਬ ਤੇ ਦੇ ਦਿਓ। ਤੁਹਾਡਾ ਕੇਜਰੀਵਾਲ ਕਹਿੰਦਾ 20,000 ਕਰੋੜ ਦੀ ਮਾਈਨਿੰਗ ਦੇ ਮੈਂ ਪੈਸੇ ਦਿਆ ਕਰੂੰਗਾ। ਪਿਛਲੇ 4 ਸਾਲ ਦੀ ਐਵਰੇਜ ਤੇ 300 ਕਰੋੜ ਆਈ ਹੈ ਤੇ 19,700 ਕਰੋੜ ਰੁਪਈਆ ਇੱਕ ਸਾਲ ਦਾ, ਜਿਹੜਾ 4 ਸਾਲਾਂ ਚੋਂ ਤਕਰੀਬਨ 80,000 ਕਰੋੜ ਰੁਪਈਆ ਬਣ ਜਾਂਦਾ, ਉਹ ਕਿੱਥੇ ਹੈ? ਅੱਛਾ, ਫਿਰ ਵੇਖੋ ਸ਼ਰਾਬ ਦਾ ਸਕੈਂਡਲ, ਜੇ ਤੋਂ ਤਕਰੀਬਨ 800 ਤੋਂ 1000 ਕਰੋੜ ਰੁਪਈਆ ਇਹ ਆਪ ਦੀ ਸਰਕਾਰ ਕੱਢਦੀ ਹੈ। ਉਹ ਸੀਬੀਆਈ ਨੇ ਉਹਦੇ ਅਗੇਂਸਟ ਇੱਕ ਬਹੁਤ ਵੱਡੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਹਰਪਾਲ ਚੀਮਾ ਵੀ ਇਹਦੇ ਬਿਆਨ ਲਏ ਗਏ, ਚੀਫ ਸੈਕਟਰੀ ਪੰਜਾਬ ਦੇ ਬਿਆਨ ਲਏ ਗਏ, ਜਿਹੜਾ ਕਮਿਸ਼ਨਰ ਐਕਸਾਈਜ਼ ਸੀ ਰੂਜ਼ਮ ਉਹਦੇ ਬਿਆਨ ਲਏ ਗਏ ਨੇ। ਅਜੇ ਤੱਕ ਬੀਜੇਪੀ ਨੇ ਉਹਦੇ ਤੇ ਐਕਸ਼ਨ ਕਿਉਂ ਨਹੀਂ ਲਿਆ? ਤੁਸੀਂ ਮੈਨੂੰ ਤੁਹਾਨੂੰ ਨਹੀਂ ਜਾਪਦਾ ਕਿ ਬੀ ਟੀਮ ਹੈ ਆਪ ਜੀ? ਜੋ ਕੁਝ ਅੱਜ ਪੰਜਾਬ 'ਚ ਹੋ ਰਿਹਾ, ਸਾਡੇ ਇੰਸਟੀਟਿਊਸ਼ਨਸ ਨੂੰ ਵੀ ਜੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਿੱਧੀਆਂ ਡਾਇਰੈਕਸ਼ਨਸ ਭਗਵੰਤ ਮਾਨ ਨੂੰ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਆ ਰਹੀਆਂ ਦਿੱਲੀ ਤੋਂ।
ਬਾਜਵਾ ਸਾਹਿਬ,
ਆ ਨਰੇਗਾ ਦੇ ਵਿੱਚ ਵੇਖੋ, ਮੈਂ ਸਿੱਧੀ ਉੱਥੇ ਵਿਧਾਨ ਸਭਾ 'ਚ ਉਹਨੂੰ ਗੱਲ ਕਹੀ ਸੀ, ਜੇ 60-40 ਦੀ ਰੇਸ਼ੋ ਕਰ ਵੀ ਦਿੱਤੀ ਮੋਦੀ ਨੇ, 2000 ਕਰੋੜ ਦਾ ਕੰਮ ਕਰਨਾ, ਤੁਸੀਂ ਬਜਟ ਦੇ ਵਿੱਚ ਪ੍ਰੋਵੀਜ਼ਨ ਕਰ ਦਿਓ ਕਿ ਜਿੰਨੇ ਪੈਸਿਆਂ ਦੀ ਲੋੜ ਹੈ, 500 ਕਰੋੜ ਹੋਏਗਾ, 600 ਕਰੋੜ ਹੋਏਗਾ, 700, ਅਸੀਂ ਬਜਟ 'ਚੋਂ ਦਾਂਗੇ। ਜੇ ਮਸ਼ਹੂਰੀਆਂ 'ਚ 1000 ਕਰੋੜ ਖਰਚ ਕਰ ਸਕਦੇ ਹੋ, ਲੋਕ ਤੇ ਦੁਖੀ ਹੋ ਗਏ ਭਗਵੰਤ ਨੂੰ ਤੇ ਕੇਜਰੀਵਾਲ ਦਾ ਮੂੰਹ ਵੇਖ ਕੇ। ਇਹਨਾਂ ਦਾ ਸਵੇਰੋ ਸਵੇਰ ਮੂੰਹ ਵੇਖ ਲਓ ਤੇ ਦਿਹਾੜੀ ਕਿਸੇ ਦੀ ਚੰਗੀ ਲੰਘਦੀ ਨਹੀਂ ਜੀ।
ਤੇ ਘੱਟ ਤੋਂ ਘੱਟ ਤੁਸੀਂ ਉਹ 1000 ਕਰੋੜ ਦੀ ਜਗ੍ਹਾ ਤੇ 200 ਕਰੋੜ ਮਸ਼ਹੂਰੀਆਂ ਤੇ ਰੱਖ ਲਓ ਤੇ 800 ਕਰੋੜ ਮਨਰੇਗਾ ਦੇ ਵਰਕਰਾਂ ਨੂੰ ਦੇ ਦਿਓ ਤੇ ਸਾਰਿਆਂ ਦਾ ਕੰਮ ਸੌਰ ਜੇ। ਇਹਨਾਂ ਦੀ ਸ਼ਕਲ ਵੇਖ ਵੇਖ ਕੇ ਹਰ ਪਿੰਡ ਦੇ ਵਿੱਚ, ਤੁਹਾਨੂੰ ਪਤਾ ਪੁਰਾਣੇ ਵਕਤ ਦੇ ਵਿੱਚ ਕੁਝ ਲੋਕ ਇਹੋ ਜਿਹੇ ਹੁੰਦੇ ਸੀ, ਜੇ ਕਿਸੇ ਦੇ ਮੱਥੇ ਲੱਗ ਜਾਂਦੇ ਸੀ, ਉਹ ਕਹਿੰਦੇ ਯਾਰ ਇਹ ਸਵੇਰੇ ਮੱਥੇ ਲੱਗ ਗਿਆ, ਦਿਹਾੜੀ ਆਪਣੀ ਚੰਗੀ ਨਹੀਂ ਟੱਪਣੀ। ਜਦੋਂ ਭਗਵੰਤ ਮਾਨ ਦੇ ਦਰਸ਼ਨ, ਭਾਵੇਂ ਬੱਸ ਸਟੈਂਡ ਤੇ ਤੁਰ ਜਾਓ, ਭਾਵੇਂ ਏਅਰਪੋਰਟ ਤੇ ਤੁਰ ਜਾਓ, ਭਾਵੇਂ ਵਾਸ਼ਰੂਮ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਾਸ਼ਰੂਮ ਬਣੇ ਨੇ, ਵਾਸ਼ਰੂਮ ਕਰਨ ਵੀ ਦਰਵਾਜ਼ਾ ਖੋਲੋ ਤਾਂ ਸਾਹਮਣੇ ਇਹ ਖਲੋਤਾ ਹੁੰਦਾ। ਹੁਣ ਦੱਸੋ ਕਿਸੇ ਜਗ੍ਹਾ ਤੇ ਛੱਡ ਦਿਆ ਕਰੇ। ਹੁਣ ਮੈਨੂੰ ਜਿੱਥੇ ਵਾਸ਼ਰੂਮ ਹੋ ਰਿਹਾ ਉੱਥੇ ਵੀ ਸਾਹਮਣੇ ਖਲੋਤਾ ਹੈ ਜੀ। ਉਹ ਦੱਸੋ ਬੰਦੇ ਉੱਥੇ ਕਰਨ ਕੀ ਜੀ? ਥੋੜਾ ਜਿਹਾ ਕੋਈ ਸ਼ਰਮ ਹਯਾ ਕਰਨ, ਬੰਦ ਕਰਨ ਇਸ ਕੰਮ ਨੂੰ। ਕੋਈ ਦੱਸੇ ਤਾਂ ਸਹੀ ਪੰਜਾਬ ਦਾ ਕਰਜ਼ਾ, ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਈਆ ਕਰਜ਼ਾ ਨਹੀਂ ਚੁੱਕੂੰਗਾ। ਪਿਛਲੀਆਂ 75 ਸਾਲ ਦੀਆਂ ਸਰਕਾਰਾਂ ਨੇ ਕਰਜ਼ਾ ਚੁੱਕਿਆ 2,60,000 ਕਰੋੜ, ਅੱਜ ਹੋ ਗਿਆ 4,25,000 ਕਰੋੜ, ਤੇ ਜਿੱਦਾਂ ਤੱਕ ਇਹ ਗਲੋਂ ਲਹਿਣੇ ਨੇ 5 ਲੱਖ ਕਰੋੜ ਹੋ ਜਾਣਾ। ਤੇ ਮੈਨੂੰ ਦੱਸੋ ਕਿਹੜੀ ਕੋਈ ਦੇ ਕੇ ਕੀ ਚੱਲੇ ਨੇ? ਮੈਂ ਤੇ ਪੰਜਾਬੀਆਂ ਨੂੰ ਬੇਨਤੀ ਕਰਨੀ ਹੈ, ਇਕੱਠੇ ਹੋਵੋ, ਆਪਣੇ ਕਮਰ ਕੱਸੇ ਕਰੋ। ਜੇ ਕਿਸਾਨੀ ਬਚਾਣੀ ਹੈ, ਖੇਤ ਮਜ਼ਦੂਰੀ ਬਚਾਣੀ ਹੈ, ਸਰਕਾਰੀ ਕਰਮਚਾਰੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਬੜਾ ਚਾਅ ਸੀ ਜਿੱਦਣ ਪਹਿਲੀ ਵਾਰ ਇਹ ਚੀਫ ਮਿਨਿਸਟਰ ਬਣਿਆ ਤੇ ਕਈ ਕੁਇੰਟਲ ਫੁੱਲ ਉੱਤੋਂ ਸੁੱਟੇ ਸੀ ਉਹਨਾਂ ਸੈਕਟਰੀਏਟ ਤੋਂ ਇਹਦੇ ਤੇ, ਤੇ ਉਹ ਫੁੱਲ ਥੱਲੋਂ ਤੱਕ ਆਂਦੇ ਆਂਦੇ ਸਾਰੇ ਸੁੱਕ ਗਏ ਨੇ। 17% ਅਜੇ ਤੱਕ ਡੀਏ ਨਹੀਂ ਦਿੱਤਾ 4 ਸਾਲਾਂ ਦਾ, ਪੈਨਸ਼ਨਰਸ ਨੂੰ ਪੈਨਸ਼ਨ ਨਹੀਂ ਦਿੱਤੀ, ਓਲਡ ਪੈਨਸ਼ਨ ਸਕੀਮ ਅਨਾਉਂਸ ਕਰਕੇ, ਨੋਟੀਫਾਈ ਕਰਕੇ ਅਜੇ ਤੱਕ ਇੰਪਲੀਮੈਂਟ ਨਹੀਂ ਕੀਤੀ। ਟੋਟਲ ਫਰਾਡ ਨੇ, ਝੂਠੇ ਨੇ, ਅਰਬਨ ਨੈਕਸਲਸ ਨੇ। ਐਂਡ ਮੈਂ ਭਗਵੰਤ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਕਾਂਗਰਸ ਦੀ ਸਰਕਾਰ ਆ ਗਈ, ਭਗਵੰਤ ਮਾਨ ਜੀ ਸਾਰਿਆਂ ਨੂੰ ਪਹਿਲੇ ਤੁਹਾਨੂੰ ਕਟਹਿਰੇ 'ਚ ਖਿਲਾਰਾਂਗੇ। ਜਿੰਨੀ ਕੀਤੀ ਲੁੱਟ, ਭਾਵੇਂ ਸ਼ਰਾਬ ਦੇ ਵਿੱਚ, ਭਾਵੇਂ ਜਾਇਦਾਦਾਂ ਦੇ ਵਿੱਚ, ਭਾਵੇਂ ਆ ਰੇਤ ਦੀ ਹੈ, ਦਰਿਆਵਾਂ ਦੀ ਹੈ, ਇਹਦੀ ਕੀਮਤ ਤੈਨੂੰ ਅਦਾ ਕਰਨੀ ਪਏਗੀ। ਆ ਹੁਣ ਤੁਸੀਂ ਵੇਖ ਹੀ ਰਹੇ ਹੋ ਸਾਰਾ ਕੁਝ ਜੋ ਤੁਹਾਡੇ ਸਾਹਮਣੇ ਹੋ ਰਿਹਾ। ਜ਼ਹਿਰ ਖਾਣ ਨੂੰ ਪੈਸੇ ਨਹੀਂ, ਸਾਰਾ ਕੁਝ ਆਪਣੀ ਉਹਨਾਂ ਤੇ ਲਾਈ ਜਾਂਦਾ, ਆਪਣੀਆਂ ਮਸ਼ਹੂਰੀਆਂ ਤੇ।
ਬਾਜਵਾ ਸਾਹਿਬ, ਚੰਨੀ ਜੀ ਨਹੀਂ ਦਿਖਾਈ ਦੇ ਰਹੇ।
ਹਾਂਜੀ ਹਾਂਜੀ,
ਚੰਨੀ ਜੀ ਨਹੀਂ ਆਏ ਨਜ਼ਰ। ਚੰਨੀ ਜੀ ਨਹੀਂ ਦਿਖਾਈ ਦੇ ਰਹੇ।
ਚੰਨੀ ਜੀ ਨਹੀਂ ਨਜ਼ਰ ਆਏ ਅੱਜ ਦੀ ਇਸ ਰੈਲੀ 'ਚ।
ਚੰਨੀ ਜੀ ਨਹੀਂ ਆਏ, ਉਹ ਤਾਂ ਫਿਰ ਚੰਨੀ ਜੀ ਦੱਸਣਗੇ ਤੁਹਾਨੂੰ, ਮੈਂ ਉਹਦਾ ਜਵਾਬ ਕੀ ਦੇ ਸਕਦਾ।
ਹਾਂਜੀ, ਨਹੀਂ ਨਹੀਂ ਸਰ, ਤੁਸੀਂ ਤਾਂ
ਸਾਰੇ ਆਏ ਨੇ, ਚੰਨੀ ਜੀ ਇੱਥੇ ਨਹੀਂ ਆਏ, ਸੰਗਰੂਰ ਆ ਜਾਣਗੇ ਸਾਰੀ ਜਗ੍ਹਾ ਤੇ।
ਬਾਜਵਾ ਸਾਹਿਬ ਇੱਕ ਨਾ
ਛੋਟੇ ਵੀਰ, ਹੁਣ ਪਿਛਲੀਆਂ ਰੈਲੀਆਂ ਵਿੱਚ ਜਿਹੜੇ ਲੀਡਰ ਸੀ ਉਹ ਅੱਜ ਨਹੀਂ ਆਏ, ਜਿਹੜੇ ਅੱਜ ਨੇ ਉਹ ਕੱਲ੍ਹ ਸ਼ਾਇਦ ਨਾ ਆਉਣ। ਤੇ ਵੇਖੋ ਇਸ ਟਾਈਮ ਜਿਹੜੀਆਂ ਵੱਡੀ ਜ਼ਿੰਮੇਵਾਰੀਆਂ ਨੇ, ਵੱਡੀ ਜ਼ਿੰਮੇਵਾਰੀ ਇੱਕ ਤੇ ਪ੍ਰਧਾਨ ਦੀ ਹੁੰਦੀ ਹੈ, ਇੱਕ CLP ਦੀ ਹੁੰਦੀ ਹੈ ਪਾਰਟੀ ਵੱਲੋਂ, ਉਹ ਦੋਨੋਂ ਜਾਣੇ ਹਰ ਜਗ੍ਹਾ ਹੈ ਨੇ, ਬਾਕੀ ਜ਼ਿਲ੍ਹਾ ਛੱਡ ਛੱਡ ਆਈ ਜਾਂਦੇ ਨੇ, ਸਾਰੇ ਆਣਗੇ, ਸਾਰੇ ਪਹੁੰਚਣਗੇ।
ਬਾਜਵਾ ਸਾਹਿਬ, ਅੱਜ ਦੀ ਰੈਲੀ ਵਿੱਚ ਕੋਈ ਵੱਡਾ ਫੈਸਲਾ ਲਿੱਤਾ ਗਿਆ ਕਿ ਅਗਰ
ਵੱਡਾ ਫੈਸਲਾ ਇਹ ਲਿਆ ਗਿਆ ਕਿ ਗੈਂਗਸਟਰਸ, ਇੱਕ ਸਰਕਾਰ ਆਉਣ ਤੇ, ਕਾਂਗਰਸ ਦੀ ਸਰਕਾਰ ਆਈ, ਮਹੀਨੇ ਬਾਅਦ ਕੋਈ ਗੋਲੀ ਦਾ ਖੜਾਕ ਪੰਜਾਬ ਨਹੀਂ ਸੁਣੇਗੀ। ਇਹ ਸਾਰਿਆਂ ਨੂੰ ਵੱਡਾ ਹੈ। ਸਾਰਿਆਂ ਨੂੰ ਪਹਿਲੇ ਗੈਂਗਸਟਰਿਜ਼ਮ, ਜਿਸ ਤਰ੍ਹਾਂ ਅਸੀਂ ਅੱਤਵਾਦ ਖਤਮ ਕੀਤਾ ਸੀ, ਇਸ ਤਰ੍ਹਾਂ ਹੀ ਗੈਂਗਸਟਰਿਜ਼ਮ ਖਤਮ ਕਰਾਂਗੇ। ਇਹ ਸਾਡਾ ਸਾਰਿਆਂ ਨੂੰ ਵੱਡਾ। ਤੇ ਅੱਜ ਪੰਜਾਬੀ ਚਾਹੁੰਦੇ ਅਮਨ ਸ਼ਾਂਤੀ ਨੇ ਜੀ।
ਸਾਰਿਆਂ ਨਾਲੋਂ ਵੱਡਾ ਮੁੱਦਾ ਹੀ ਪੰਜਾਬ ਦਾ ਇਹ ਹੈ, ਅਮਨ ਸ਼ਾਂਤੀ ਹੋਏਗੀ ਤੇ ਕਾਰੋਬਾਰ ਚੱਲੇਗਾ, ਕਾਰੋਬਾਰ ਚੱਲੇਗਾ ਤੇ ਰੋਟੀ ਪਾਣੀ ਕਿਸੇ ਨੂੰ ਮਿਲੇਗੀ ਜੀ। ਸਾਰਿਆਂ ਨਾਲੋਂ ਵੱਡਾ ਫੈਸਲਾ ਸਾਡਾ ਨਾਲ ਇਹ ਮਨਰੇਗਾ ਦੀ ਜਿਹੜੀ ਇਹ ਸਕੀਮ ਹੈ, ਪੰਜਾਬ ਕਾਂਗਰਸ ਇਹ ਬੰਦ ਨਹੀਂ ਕਰੇਗੀ। ਜਿੱਦਣ ਅਸੀਂ ਆਵਾਂਗੇ, ਅਸੀਂ ਇਹਦੇ ਬਜਟ ਦੇ ਵਿੱਚ ਪ੍ਰੋਵੀਜ਼ਨ ਕਰਾਂਗੇ। ਸਾਨੂੰ 400 ਕਰੋੜ ਚਾਹੀਦਾ ਹੋਏ, 500 ਕਰੋੜ ਚਾਹੀਦਾ, 600 ਕਰੋੜ, ਗਵਰਨਮੈਂਟ ਆਫ ਪੰਜਾਬ ਆਪਣੇ ਬਜਟ ਚੋਂ ਪ੍ਰੋਵਾਈਡ ਕਰੇਗੀ 40%। ਅਸੀਂ ਹੱਕ ਨਹੀਂ ਮਾਰਨ ਦੇਵਾਂਗੇ। ਬੀਬੀ ਸੋਨੀਆ ਗਾਂਧੀ ਦਾ ਤੇ ਡਾਕਟਰ ਮਨਮੋਹਨ ਸਿੰਘ ਦਾ ਸੁਪਨਾ ਜਿਹੜਾ 20 ਸਾਲ ਪਹਿਲੇ ਦਾ ਕਿ ਅਸੀਂ ਹਰ ਘਰ 'ਚ ਰੋਟੀ ਦੇਣੀ, ਹਰ ਘਰ 'ਚ ਕੰਮ ਦੇਣਾ, ਸੌਰੀ, ਰਾਈਟ ਟੂ ਵਰਕ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ, ਉਹ ਅਸੀਂ ਕੋਈ ਵੀ ਸੈਂਟਰ ਦੀ ਸਕੀਮ ਕਾਂਗਰਸ ਦੇ ਵੇਲੇ ਦੀ ਬੰਦ ਨਹੀਂ ਹੋਣ ਦੇਵਾਂਗੇ। ਇਹ ਸਾਡਾ ਸਾਰਿਆਂ ਨਾਲੋਂ ਵੱਡਾ ਫੈਸਲਾ ਹੈ।
ਬਾਜਵਾ ਸਾਹਿਬ, ਇੱਕ ਉਹ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਿਆਨ ਆਇਆ ਸੀਗਾ ਪਿੱਛੇ, ਸੁਣਿਆ ਹੋਣਾ, ਉਹ ਕਹਿੰਦੇ ਭਾਜਪਾ ਜਿਹੜਾ ਮੇਰੇ ਤੋਂ ਪੁੱਛ ਕੇ ਕੋਈ ਕੰਮ ਨਹੀਂ ਕਰਦੀ। ਜੇ ਅਗਰ ਉਹ ਕਾਂਗਰਸ ਦੇ ਵਿੱਚ ਆਉਂਦੇ ਆ ਤਾਂ ਤੁਹਾਡਾ ਉਹਨਾਂ ਦਾ ਸਵਾਗਤ ਕੀਤਾ ਜਾਏਗਾ?
ਮੇਰੀ ਬੇਨਤੀ ਸੁਣੋ, ਜਿਹੜੀ ਗੱਲ ਦੀ ਰੈਲੀਵੈਂਸੀ ਹੈ ਨਹੀਂ ਨਾ ਕੈਪਟਨ ਅਮਰਿੰਦਰ ਸਿੰਘ ਕਾਂਗਰਸ 'ਚ ਨੇ, ਨਾ ਉਹਨਾਂ ਨੇ ਇੱਧਰ ਕਿਤੇ ਆਣਾ, ਨਾ ਇੱਥੇ ਕੋਈ ਬਹੁਤੀ ਜਗ੍ਹਾ ਹੈ ਜੀ। ਕਾਂਗਰਸ ਦੀ ਬੱਸ ਤੇ ਪਹਿਲੀ ਬੜੀ ਫੁੱਲ ਹੈ। ਹਾਂਜੀ।